ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਪਹਿਲਾਂ ਤਾਂ ਮੌਸਮ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਮੌਸਮ ਹੈ ਜਿਹੜਾ ਉਹ ਕਿਵੇਂ ਦਾ ਰਹਿ ਸਕਦਾ, ਤੇ ਹੁਣ ਜਿਹੜੀ ਬੱਦਲਬਾਈ ਜੀ ਹੋਈ ਆ, ਇਹ ਮੀਂਹ ਪੈ ਕੇ ਹਟੂਗੀ ਕਿ ਜਾਂ ਪਹਿਲਾਂ ਹੀ ਧੁੱਪ ਉਹਦੇ ਤੋਂ ਲੱਗਣ ਲੱਗ ਪਏਗੀ। ਤੇ ਦੂਸਰੀ ਗੱਲ ਆਪਾਂ ਗੁੱਲੀ ਡੰਡੇ ਬਾਰੇ ਕਰਨੀ ਹੈ ਕਿ ਜਿਹੜੇ ਕਿਸਾਨ ਵੀਰਾਂ ਕੋਲ ਸਪਰੇਆਂ ਨਾਲ ਗੁੱਲੀ ਡੰਡਾ ਨਹੀਂ ਸੀ ਖਤਮ ਹੋਇਆ ਖੇਤ ਵਿੱਚੋਂ, ਤੇ ਹੁਣ ਤਕਰੀਬਨ ਸਾਰਾ ਹੀ ਜਿੱਦਾਂ ਕਣਕ ਨੇ ਨਸਾਰਾ ਕੀਤਾ ਉਵੇਂ ਹੀ ਗੁੱਲੀ ਡੰਡਾ ਪੂਰਾ ਐਨ ਨਸਾਰਾ ਕਰ ਚੁੱਕਾ। ਤੇ ਕਈ ਕਿਸਾਨ ਵੀਰ ਪੁੱਛ ਰਹੇ ਸੀ ਕਿ ਇਹ ਕਿੰਨਾ ਕੁ ਆਪਣੇ ਕਣਕ ਦੇ ਝਾੜ ਦਾ ਜਿਹੜਾ ਉਹ ਨੁਕਸਾਨ ਕਰ ਸਕਦਾ। ਸੋ ਇਹਦੇ ਬਾਰੇ ਅੱਗੇ ਡਿਟੇਲ 'ਚ ਗੱਲ ਕਰਦੇ ਹਾਂ। ਨਵੇਂ ਕਿਸਾਨ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਿਸਾਨ ਵੀਰੋ, ਵੀਡੀਓ ਹੈ ਜਿਹੜੀ ਹੋਰ ਕਿਸਾਨ ਵੀਰਾਂ ਤੱਕ ਸ਼ੇਅਰ ਹੈ ਜਿਹੜੀ ਉਹ ਵੀ ਕਰਿਆ ਕਰੋ। ਤੇ ਆਪਣਾ ਕੋਈ ਵੀ ਤੁਸੀਂ ਤੁਹਾਡਾ ਸਵਾਲ ਹੁੰਦਾ, ਕੁਝ ਵੀ ਤੁਸੀਂ ਪੁੱਛਣਾ, ਉਹ ਤੁਸੀਂ ਕਮੈਂਟ ਕਰ ਸਕਦੇ ਹੋ। ਹਰ ਕਮੈਂਟ ਦਾ ਮੈਂ ਰਿਪਲਾਈ ਹੈ ਜਿਹੜਾ ਉਹ ਦੇਵਾਂਗਾ, ਨਹੀਂ ਤੇ ਆਪਣਾ ਇੰਸਟਾ ਤੇ ਵੀ ਪੇਜ ਆ, ਉੱਥੇ ਵੀ ਤੁਸੀਂ ਮੈਸੇਜ ਜਿਹੜਾ ਉਹ ਕਰ ਸਕਦੇ ਹੋ। ਸੋ ਪਹਿਲਾਂ ਕਿਸਾਨ ਵੀਰੋ ਆਪਾਂ ਮੌਸਮ ਦੀ ਗੱਲ ਕਰੀਏ। ਮੌਸਮ ਤਾਂ ਕੱਲ੍ਹ ਵੀ ਪੂਰਾ ਐਨ ਬੱਦਲ ਸੀ, ਧੁੱਪ ਆ ਜਿਹੜੀ ਉਹ ਵਿਰਲੀ ਵਿਰਲੀ ਆਪਣੇ ਏਰੀਏ ਦੇ ਵਿੱਚ ਲੱਗੀ ਸੀ ਤਕਰੀਬਨ ਸਾਰੇ ਗੁਰਦਾਸਪੁਰ ਦੇ ਵਿੱਚ। ਤੇ ਕਈ ਜਗ੍ਹਾ ਤੇ ਕਈ ਕਿਸਾਨ ਵੀਰ ਕਹਿ ਰਹੇ ਸੀ ਕਿ ਮੀਂਹ ਵੀ ਪਿਆ ਥੋੜ੍ਹਾ ਥੋੜ੍ਹਾ ਕਣੀਆਂ ਵਾਂਗ, ਮਤਲਬ ਰਾਤ ਨੂੰ ਤੇ ਸਵੇਰੇ ਜੀ ਤੁਸੀਂ ਕਹਿ ਸਕਦੇ ਹੋ ਜਿੱਦਾਂ ਛੇ ਸੱਤ ਵਜੇ ਦੇ ਟਾਈਮ। ਤੇ ਆਪਣੇ ਤਾਂ ਚਲੋ ਮੀਂਹ ਮਾ ਨਹੀਂ ਪਿਆ। ਤੇ ਹੁਣ ਮੌਸਮ ਆ ਜਿਹੜਾ ਅੱਜ ਵੀ ਪੂਰਾ ਦਿਨ ਐਨ ਬੱਦਲ ਰਿਹਾ। ਹੁਣ ਤੁਸੀਂ ਮੰਨ ਸਕਦੇ ਹੋ ਕਿ ਇਸ ਟਾਈਮ ਪੰਜ ਸਾਢੇ ਪੰਜ ਪੌਣੇ ਛੇ ਦਾ ਟਾਈਮ ਹੈ ਤੇ ਐਨ ਹਨੇਰੇ ਵਾਂਗੂ ਹੋ ਗਿਆ, ਤਾਂ ਕਰਕੇ ਵੀਡੀਓ ਹੈ ਜਿਹੜੀ ਉਹ ਕਲੈਰਿਟੀ 'ਚ ਨਹੀਂ ਬਣ ਰਹੀ। ਤੇ ਇਹ ਹੁਣ ਮੀਂਹ ਹੈ ਜਿਹੜਾ ਉਹ ਪੈ ਸਕਦਾ ਸ਼ਨੀ ਤੇ ਐਤਵਾਰ, ਇੱਕ ਦਿਨ ਵਿੱਚੋਂ ਤੁਸੀਂ ਮੰਨ ਸਕਦੇ ਹੋ ਕਿ ਕੱਲ੍ਹ ਆ ਜਿਹੜਾ ਉਹ ਵੀ ਮੀਂਹ ਪੈਣ ਦੇ ਆਸਾਰ, ਤੇ ਅੱਜ ਤੁਸੀਂ ਜਿੱਦਾਂ ਆਪਣਾ ਮੰਗਲਵਾਰ ਆ ਤੇ ਤੁਸੀਂ ਮੰਨ ਸਕਦੇ ਹੋ ਕਿ ਕੱਲ੍ਹ ਬੁੱਧਵਾਰ ਵੀ ਮੀਂਹ ਪੈਣ ਦੇ ਆਸਾਰ ਆ। ਅੱਗੇ ਵੀਰਵਾਰ ਉੱਦਾਂ ਹੀ ਬੱਦਲ ਰਹੇਗਾ, ਧੁੱਪ ਘੱਟ ਵਿਰਲੀ ਵਿਰਲੀ ਲੱਗੇਗੀ ਤੇ ਸ਼ਨੀ ਐਤਵਾਰ ਮੀਂਹ ਹੈ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲੇਗਾ ਅੱਸੀ ਤੋਂ ਨੱਬੇ ਪਰਸੈਂਟ। ਸੋ ਉਹ ਤੁਸੀਂ ਮੰਨ ਸਕਦੇ ਹੋ ਕਿ ਉਹ ਮੀਂਹ ਪਏਗਾ ਹੀ ਪਏਗਾ। ਤੇ ਇਹਦੇ ਵਿੱਚ ਪ੍ਰੀਕੋਸ਼ਨ ਕੋਈ ਨਹੀਂ, ਪ੍ਰੀਕੋਸ਼ਨ ਸਿਰਫ ਇਹੋ ਹੀ ਹੈ ਕਿ ਕਿਸਾਨ ਵੀਰ ਹੁਣ ਕਣਕਾਂ ਨੂੰ ਪਾਣੀ ਹੈ ਜਿਹੜਾ ਉਹ ਬੰਦ ਕਰ ਦੇਣ। ਜਿਹੜੀਆਂ ਕਣਕਾਂ ਨਵੰਬਰ ਦੇ ਵਿੱਚ ਬਿਜਾਈ ਕੀਤੀ ਸੀ, ਤੁਸੀਂ ਕਹਿ ਸਕਦੇ ਹੋ ਕਿ ਦਸੰਬਰ ਅੱਧ ਤੱਕ ਜਿਹੜੇ ਕਿਸਾਨ ਵੀਰਾਂ ਨੇ ਬਿਜਾਈ ਕੀਤੀ ਸੀ, ਜਿਵੇਂ ਕਿਸੇ ਦਾ ਸਬਜ਼ੀ ਵਾਲਾ ਖੇਤ ਸੀ ਜਾਂ ਗੰਨੇ ਵਾਲਾ ਖੇਤ ਸੀ, ਤੇ ਉਹ ਤਾਂ ਚਲੋ ਉਹਨਾਂ ਨੂੰ ਇੱਕ ਦੋ ਪਾਣੀ ਦੀ ਲੋੜ ਪਏਗੀ, ਪਰ ਤੁਸੀਂ ਪਾਣੀ ਹੈ ਜਿਹੜਾ ਉਹ ਕਣਕਾਂ ਨੂੰ ਹੁਣ ਬੰਦ ਕਰ ਦਿਓ। ਆਪਣੇ ਏਰੀਏ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਕੋ ਹੀ ਪਾਣੀ ਲੱਗਦਾ। ਇਹ ਆਪਾਂ ਪਤਾ ਨਹੀਂ ਕਿਉਂ ਉੱਧਰੋਂ ਸਮਾਰਾ ਆਪਣੇ ਵੀ ਇੱਧਰ ਇਹੋ ਹੀ ਹੈ ਕਿ ਡੀਜ਼ਲ ਫੂਕ ਫੂਕ ਕੇ ਜਨਰੇਟ ਇੰਜਣਾਂ ਦਾ ਮਤਲਬ ਪਾਣੀ ਹੈ ਜਿਹੜਾ ਉਹ ਖੇਤਾਂ ਨੂੰ ਕਣਕ ਨੂੰ ਲਾ ਰਹੇ ਆ, ਤੇ ਉਹ ਕਣਕਾਂ ਨੂੰ ਕੋਈ ਲੋੜ ਵੀ ਨਹੀਂ ਇਸ ਟਾਈਮ ਕਣਕ ਪਾਣੀ ਦੀ। ਹਾਂ, ਜਿੱਥੇ ਰੇਤਲੀ ਜ਼ਮੀਨ ਆ ਉੱਥੇ ਤਾਂ ਪਾਣੀ ਚਾਹੀਦਾ ਹੁੰਦਾ ਸਲਾਬ ਲਈ, ਪਰ ਜਿਹੜੀਆਂ ਜ਼ਮੀਨਾਂ ਡਾਕਰ ਆ ਉਹਨਾਂ ਦੇ ਵਿੱਚ ਤੁਸੀਂ ਕਦੀ ਅਪਣਾ ਕੇ ਦੇਖਿਓ, ਚਾਰਾਂ ਕਨਾਲਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਨਾ ਲਿਓ। ਮੈਂ ਦੋ ਤਿੰਨ ਸਾਲਾਂ ਤੋਂ ਪਿਛਲਿਆਂ ਤੋਂ ਇੱਕ ਚੈਨਲ ਜਿਹੜਾ ਆਪਣਾ ਪਹਿਲਾਂ ਬੰਦ ਹੋ ਗਏ, ਉੱਤੇ ਵੀ ਮੈਂ ਇਹੋ ਕਰ ਰਿਹਾ, ਕਈ ਥੱਲੇ ਕਮੈਂਟ ਕਰਦੇ ਸੀ ਕਿ ਇੱਦਾਂ ਨਹੀਂ, ਐਵੇਂ ਹੁੰਦਾ, ਉਵੇਂ ਹੁੰਦਾ। ਤੇ ਹੁਣ ਤੁਸੀਂ ਜਿਹੜੇ ਵੱਡੇ ਇਨਫੋਰਮੇਸ਼ਨ ਦੇਣ ਵਾਲੇ ਆ ਚੈਨਲ ਜਿੱਦਾਂ YouTube ਦੇ ਉੱਪਰ, ਮੈਂ ਨਾਮ ਨਹੀਂ ਲਵਾਂਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਤੇ ਦੇਖਿਓ ਉਹਨਾਂ ਨੇ ਸਾਰਿਆਂ ਨੇ ਇੱਕ ਦੋ ਦਿਨਾਂ ਦੇ ਵਿੱਚ ਉਹੀ ਵੀਡੀਓ ਹੈ ਜਿਹੜੀ ਉਹ ਪਾਈ ਹੈ ਕਿ ਹਾਂ ਵੀ ਪਾਣੀ ਕਣਕ ਨੂੰ ਜਿਹੜੀ ਆ ਉਹ ਜ਼ਿਆਦਾ ਲੋੜ ਨਹੀਂ ਹੁੰਦੀ, ਇਹ ਆਪਾਂ ਇੱਦਾਂ ਵੀ ਸਾਰ ਸਕਦੇ ਹਾਂ ਬਿਨਾਂ ਪਾਣੀ ਲਾਏ। ਇਹਦੇ ਨਾਲ ਇਹ ਨਹੀਂ ਕਿ ਕਣਕ ਛੇਤੀ ਪੱਕੂਗੀ, ਸਗੋਂ ਲੇਟ ਪੱਕੂਗੀ। ਜੇ ਆਪਾਂ ਪਾਣੀ ਲਾ ਦਾਂਗੇ ਤਾਂ ਕਣਕ ਨੇ ਛੇਤੀ ਹੈ ਜਿਹੜਾ ਉਹ ਪੱਕ ਜਾਣਾ।
ਤੇ ਦੂਸਰੀ ਗੱਲ ਹੁਣ ਆਪਾਂ ਕਰੀਏ ਅੱਗੇ ਗੁੱਲੀ ਡੰਡੇ ਬਾਰੇ। ਮੌਸਮ ਬਾਰੇ ਤੁਹਾਨੂੰ ਦੱਸਤਾ ਕਿ ਸ਼ਨੀ ਐਤਵਾਰ ਮੀਂਹ ਹੈ ਜਿਹੜਾ ਉਹ ਦੱਸਿਆ ਹੋਇਆ, ਤੇ ਬਾਕੀ ਥੋੜ੍ਹੀ ਬਹੁਤੀ ਕਿਣਮਿਣ ਆ ਜਿਹੜੀ ਉਦੋਂ ਤੱਕ ਹੋ ਸਕਦੀ ਹੈ। ਅੱਗੇ ਸੋਮਵਾਰ ਜਾ ਕੇ ਥੋੜ੍ਹਾ ਜਿਹਾ ਦਿਨ ਲੱਗਣ ਦੇ ਅਸਾਰ ਹੈਗੇ ਆ, ਤੇ ਇਹ ਹਫਤਾ ਪੂਰਾ ਹੀ ਐਨ ਬੱਦਲ 'ਚ ਹੀ ਲੰਘੂਗਾ। ਤੇ ਹੁਣ ਆਪਾਂ ਗੱਲ ਕਰੀਏ ਗੁੱਲੀ ਡੰਡੇ ਬਾਰੇ। ਕਿਸਾਨ ਵੀਰੋ, ਗੁੱਲੀਡੰਡਾ ਜਿਹੜਾ ਇਹ ਹਾਂ ਕਾਫੀ ਜ਼ਿਆਦਾ, ਇਹ ਤੁਸੀਂ ਇਹ ਖੇਤ ਦੇਖ ਸਕਦੇ ਹੋ, ਚਲੋ ਇੱਥੇ ਕੁ ਤਾਂ ਹੈ ਨਹੀਂ, ਉਹ ਅੱਗੇ ਮਤਲਬ ਤੁਹਾਨੂੰ ਸ਼ਾਇਦ ਲੱਭ ਰਿਹਾ ਹੋਵੇ ਕੈਮਰੇ ਦੇ ਵਿੱਚ, ਕਾਫੀ ਜ਼ਿਆਦਾ ਗੁੱਲੀਡੰਡਾ ਜਿਹੜਾ ਇਹ ਖੇਤ ਵਿੱਚ ਖੜ੍ਹਾ ਆ। ਇਹਦੀ ਤਾਂ ਚਲੋ ਪਹਿਲਾਂ ਤਾਂ ਪੂਰਾ ਐਨ ਖਤਮ ਹੋ ਗਿਆ ਸੀ। ਬਸ ਮੈਂ ਤੁਹਾਨੂੰ ਇਹ ਕਹਿ ਸਕਦਾ, ਇਹ ਵੀ ਦੇਖੋ ਇਹ 'ਚੋਂ ਤਾਂ ਚਲੋ ਨਾ ਮਾਤਰਾ ਇੰਨਾ ਕਿਤੇ ਕਿਤੇ ਇੱਕ ਵਿਰਲਾ ਵਾਂਝਾ ਬੂਟਾ ਉਹ ਤਾਂ ਚਲੋ ਹੋਏਗਾ ਹੀ। ਤੇ ਸਪਰੇਆਂ ਦੋਵਾਂ ਨਾਲ ਸੇਮ ਕੀਤੀਆਂ, ਸਗੋਂ ਇਹ ਖੇਤ ਵਿੱਚ ਸਪਰੇਅ ਆ ਜਿਹੜੀ ਉਹ ਤੇਜ਼ ਪਾਈ ਸੀ। ਫਰਕ ਬਸ ਇੰਨਾ ਕਿ ਇਹ ਇੰਜਨ ਵਾਲੇ ਪੰਪ ਨਾਲ ਕੀਤੀ ਸੀ ਤੇ ਇਹ ਜਿਹੜੀ ਆ ਇਹਦੇ ਵਿੱਚ ਗੁੱਲੀਡੰਡਾ ਸਗੋਂ ਘੱਟ ਸੀ, ਇਹਦੇ ਵਿੱਚ ਜ਼ਿਆਦਾ ਸੀ, ਤੇ ਇਹ ਆਪਾਂ ਬੈਟਰੀ ਵਾਲੇ ਪੰਪ ਨਾਲ ਕੀਤੀ ਸੀ। ਬੈਟਰੀ ਹਮੇਸ਼ਾ ਹੀ ਕੋਈ ਤੁਸੀਂ ਨਦੀਨ ਚਲੋ ਮਾਰਨਾ ਜਾਂ ਕੋਈ ਸਪਰੇਅ ਦੂਸਰੀ ਕਰਨੀ ਆ, ਉਹ ਹਮੇਸ਼ਾ ਹੀ ਬੈਟਰੀ ਵਾਲੇ ਪੰਪ ਨਾਲ ਜਾਂ ਹੈਂਡਲ ਵਾਲੇ ਪੰਪ ਨਾਲ ਕਰੋ। ਜੋ ਉਹਦੀ ਆਮ ਨੋਜ਼ਲ ਹੁੰਦੀ ਆ ਉਹ ਸਿੱਧੀ ਥੱਲੇ ਨੂੰ ਕਰਕੇ ਪਾਣੀ ਜ਼ਰੂਰ ਜ਼ਿਆਦਾ ਲਾ ਦਿਆ ਕਰੋ। ਤੇ ਜੇਕਰ ਮੈਂ ਗੱਲ ਕਰਾਂ ਇੱਧਰਲੇ ਪਾਸੇ ਗੁੱਲੀ ਡੰਡੇ ਦੀ, ਤੇ ਗੁੱਲੀਡੰਡਾ ਤੁਸੀਂ ਦੇਖ ਸਕਦੇ ਹੋ ਪੂਰਾ। ਤੇ ਹੁਣ ਆਪਾਂ ਆਈਏ ਨੁਕਸਾਨ ਤੇ। ਕਿਸਾਨ ਵੀਰੋ, ਨੁਕਸਾਨ ਇਹਦਾ ਇੱਕ ਤਾਂ ਇਹ ਹੈ ਕਿ ਚਲੋ ਇਹ ਕਣਕ ਜ਼ਮੀਨ ਦੇ ਵਿੱਚੋਂ ਖੁਰਾਕ ਖਾਂਦਾ, ਜਿਹੜੀ ਕਣਕ ਨੇ ਖੁਰਾਕ ਖਾਣੀ ਆ ਉਹੀ ਇਹਨੂੰ ਵੀ ਲੱਗਦੀ ਹੈ, ਜੋ ਆਪਾਂ ਖਾਦਾਂ ਪਾਣੀਆਂ, ਡੀ ਏ ਪੀ ਪਾਣੀ ਆ, ਸਭ ਕੁਝ ਇਹਨੂੰ ਵੀ ਲੱਗਣਾ। ਦੂਸਰੀ ਗੱਲ, ਇਹਦੇ ਨਾਲ ਆਪਾਂ ਨੂੰ ਝਾੜ ਐਵੇਂ ਦੇਖਣ ਨੂੰ ਮਿਲਦਾ ਕਿ ਇਹਨੇ ਆਪਣੀ ਜਗ੍ਹਾ ਮੱਲ ਲੈਣੀ ਹੈ ਕਣਕ ਨੇ, ਕਈ ਜਗ੍ਹਾ ਬੂਟਾ ਜਿਹੜਾ ਉਹ ਨਹੀਂ ਮਾਰਿਆ ਹੋਏਗਾ, ਜਾਂ ਫਿਰ ਇਹਨੇ ਕੀ ਕਰਨਾ ਮਤਲਬ ਇਹਦੇ ਉੱਪਰ ਆ ਕੇ ਇਹ ਕਿੰਨੀ ਦੇਰ ਤੱਕ ਮਤਲਬ ਇਹ ਸਭ ਨਾਲੋਂ ਤੁਸੀਂ ਕਹਿ ਸਕਦੇ ਹੋ ਕਿਉਂਕਿ ਦੋ ਦੋ ਫੁੱਟ ਉੱਪਰ ਹੋ ਜਾਂਦਾ ਕਣਕ ਨਾਲੋਂ, ਤੇ ਇਹਦੇ ਉੱਪਰ ਆ ਕੇ ਜਿਹੜੇ ਮਤਲਬ ਕੋਈ ਆ ਜੀਵ ਛੋਟੇ ਇਨਸੈਕਟ ਉਹ ਬੈਠਣਗੇ, ਉਹ ਅੱਗੇ ਮਤਲਬ ਸਿੱਟੇ ਤੱਕ ਜਾਣਗੇ। ਸਿਰਫ ਇਹਦਾ ਇਹੋ ਹੀ ਨੁਕਸਾਨ ਆ, ਹੋਰ ਇਹਦਾ ਕੋਈ ਮਤਲਬ ਨੁਕਸਾਨ ਨਹੀਂ। ਨੁਕਸਾਨ ਜੇਕਰ ਮੈਂ ਕੁਆਂਟਲਾਂ ਦੀ ਗੱਲ ਕਰਾਂ ਤਾਂ ਕਿਸਾਨ ਵੀਰੋ ਜਿਹੜਾ ਇਹ ਮਤਲਬ ਗੁੱਲੀਡੰਡਾ ਇਹ ਚਾਰ ਤੋਂ ਲੈ ਕੇ ਆਪਣਾ ਮਤਲਬ ਦੋ ਤੋਂ ਲੈ ਕੇ ਚਾਰ ਕੁਆਂਟਲ ਦੇ ਵਿੱਚ ਵਿੱਚ ਆਪਣਾ ਨੁਕਸਾਨ, ਦੋ ਤਾਂ ਚਲੋ ਹੋਏਗਾ ਹੀ ਹੋਏਗਾ, ਪਰ ਹਾਂ ਦੋ ਤੋਂ ਚਾਰ ਕੁਆਂਟਲ ਆ ਜਿਹੜਾ ਮੈਂ ਉਹਦੀ ਗੱਲ ਕਰ ਰਿਹਾ ਜਿੱਥੇ ਬਹੁਤ ਜ਼ਿਆਦਾ, ਜਿੱਦਾਂ ਇਹ ਖੇਤ ਆ ਇਹਦੇ ਵਿੱਚ ਵੀ ਸ਼ੁਰੂ 'ਚ ਨਹੀਂ, ਅੱਗੇ ਬਹੁਤ ਮਤਲਬ ਸੰਘਣਾ ਆ, ਤੇ ਉਹੀ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਨੁਕਸਾਨ ਉੱਥੇ ਹੀ ਹੋਏਗਾ ਜਿੱਥੇ ਵਿਰਲਾ ਵਾਂਝਾ, ਉੱਥੇ ਬਹੁਤੀ ਟੈਨਸ਼ਨ ਨਾ ਲਿਆ ਕਰੋ ਗੁੱਲੀ ਡੰਡੇ ਦੀ। ਹਾਂ ਇਹ ਟੈਨਸ਼ਨ ਜ਼ਰੂਰ ਹੁੰਦੀ ਆ ਕਿ ਜਦੋਂ ਇਹ ਕੰਬਾਈਨ ਦੇ ਵਿੱਚੋਂ ਪੱਕ ਕੇ ਲੰਘਿਆ ਤੇ ਇਹਦਾ ਬੀਜ ਆਪਣੇ ਖੇਤ ਵਿੱਚੋਂ ਫੇਰ ਮਤਲਬ ਉਹ ਹੋਣਾ ਆ, ਇੱਕ ਬੂਟੇ ਤੋਂ ਅੱਗੇ ਮਤਲਬ ਪੰਜ ਸੌ ਬੂਟਾ ਬਣਨਾ ਹੈ ਨਾ, ਉਹ ਨੁਕਸਾਨ ਜ਼ਰੂਰ ਹੁੰਦਾ। ਪਰ ਜੇਕਰ ਮੈਂ ਝਾੜ ਦੀ ਗੱਲ ਕਰਾਂ ਇਹ ਨਹੀਂ ਬਾਹਲਾ ਜ਼ਿਆਦਾ ਮਤਲਬ ਘਟਾਉਂਦਾ ਕੋਈ। ਹਾਂ ਜਿੱਥੇ ਜ਼ਿਆਦਾ ਸੰਘਣਾ ਉੱਥੇ ਤੁਹਾਡਾ ਦੋ ਤੋਂ ਚਾਰ ਕੁਇੰਟਲ ਆ ਜਿਹੜਾ ਉਹ ਨੁਕਸਾਨ ਹੋ ਸਕਦਾ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।